ਆਜਾ ਬਾਜ ਓਏ, ਆ ਚੱਲੀਏ ਘਰੇ। ਆਜਾ, ਆਜਾ। ਲਓ ਵੀ ਮਿੱਤਰੋ, ਐਡਾ ਸਿਆਣਾ ਜਾਨਵਰ ਆ ਇਹ। ਮਾੜੀ ਜਿਹੀ ਆਵਾਜ਼ ਮਾਰੀ ਤਾਂ ਆ ਜਾਂਦਾ। ਚੱਲ ਚੱਲੀਏ ਘਰੇ। ਚੱਲ ਬਹਿ ਜਾ।
ਮਿੱਤਰੋ, ਕੀ ਹਾਲ ਸਾਰੇ ਭਰਾਵਾਂ ਦਾ, ਘਰ ਪਰਿਵਾਰ ਜਾਨਵਰ ਸਾਰੇ ਵੀ ਸੈੱਟ ਨੇ? ਤੇ ਕਰ ਦਈਏ ਆਪਾਂ ਵਲੌਗ ਦੀ ਸਟਾਰਟਿੰਗ। ਤੇ ਵਾਹਵਾ ਦਿਨ ਹੋ ਗਏ ਵਲੌਗ ਨਹੀਂ ਬਣੇ ਗੇ ਤੇ ਮੇਰਾ ਜੀ ਹੀ ਨਹੀਂ ਕੀਤਾ ਵਲੌਗ ਬਣਾਉਣ ਨੂੰ, ਠੰਡ ਹੁੰਦੀ ਸੀਗੀ। ਤੇ ਹੁਣ ਥੋੜ੍ਹੀ ਥੋੜ੍ਹੀ ਧੁੱਪ ਨਿਕਲਣ ਲੱਗੀ ਆ ਤੇ ਹੁਣ ਆਪਾਂ ਵਲੌਗ ਬਣਾਇਆ ਵੀ ਕਰਾਂਗੇ। ਤੇ ਹਜੇ ਯਾਰ 2-3 ਦਿਨ ਹੋਰ ਨਹੀਂ ਬਣਾਉਂਦੇ। ਤੇ ਅੱਜ ਤਾਂ ਮੇਰਾ ਜੀ ਜਿਹਾ ਕੀਤਾ ਵਲੌਗ ਬਣਾ ਦਈਏ ਤੇ ਤਾਂ ਹੀ ਵਲੌਗ ਬਣਾਉਣ ਲੱਗ ਪਿਆ ਮੈਂ। ਤੇ ਸਾਰਿਆਂ ਨਾਲੋਂ ਪਹਿਲਾਂ ਆਪਾਂ ਪੱਠੇ ਲੈ ਕੇ ਆਉਣੇ ਆ। ਆਹ ਆਪਣੀ ਗੱਡੀ ਖੜ੍ਹੀ ਆ ਨਿੰਮੋ ਜਿਮ, ਤੇ ਆਪਾਂ ਹੁਣ ਪੱਠੇ ਲੈ ਕੇ ਆਉਣੇ ਆ, ਕੱਢਦੇ ਆ ਬਾਹਰ ਤੇ ਮੋਟਰਸਾਈਕਲ ਲੈ ਕੇ ਆਉਣੇ ਆ ਤੇ ਨਾਲੇ ਆਪਾਂ ਬਾਜ ਨੂੰ ਲੈ ਕੇ ਜਾਣਾ ਖੇਤ ਅੱਜ। ਤੇ ਉਹ ਆਪਣੇ ਕਬੂਤਰ ਇੱਥੇ ਛਤਰੀ ਤੇ ਅੱਡੇ ਲੱਗੇ ਹੁੰਦੇ ਆ ਤੇ ਬਾਜ ਲੱਗਾ ਹੋਇਆ ਖੇਤ ਅੱਡੇ। ਉਹ ਖੇਤ ਉੱਡ ਕੇ ਤੇ ਉੱਥੇ ਬਹਿ ਜਾਂਦਾ ਨਾਲ ਮੇਰੇ ਨਾਲ, ਪੱਠੇ ਜੇ ਵੱਢਦਾ ਨਾ, ਢੇਰੀ ਤੇ ਚੜ੍ਹ ਕੇ ਬਹਿ ਜਾਂਦਾ ਉਹ। ਤੇ ਤੁਹਾਨੂੰ ਚੱਲ ਕੇ ਵਿਖਾਉਣੇ ਆ ਅੱਜ ਪਹਿਲਾਂ। ਤੇ ਉਹਦੀ ਇੰਸਟਾਗ੍ਰਾਮ ਤੇ ਵੀਡੀਓ ਵੀ ਪਾਈ ਸੀ ਰੀਲ, ਤੇ ਵਾਹਵਾ ਵਿਊ ਆਏ ਉਹਨੂੰ, ਮਤਲਬ 3-4 ਲੱਖ ਆ ਗਿਆ ਹੋਊਗਾ ਉਹਨੂੰ 2 ਦਿਨਾਂ ਵਿੱਚ ਹੀ ਵਿਊ, ਤੇ 30-40 ਕੇ ਲਾਈਕ ਆ ਗਏ ਉਹਨੂੰ। ਤੇ ਹੁਣ ਆਪਾਂ ਪਹਿਲਾਂ ਮੋਟਰਸਾਈਕਲ ਲੈ ਕੇ ਆਉਣੇ ਆ ਤੇ ਗੱਡੀ ਪਾ ਕੇ ਮੋਟਰਸਾਈਕਲ ਮਗਰ, ਤੇ ਫੇਰ ਆਪਾਂ ਬਾਜ ਨੂੰ ਕੱਢ ਕੇ ਲਿਆਉਣੇ ਆ, ਬਾਜ ਨੂੰ ਲੈ ਕੇ ਚੱਲਦੇ ਆ ਖੇਤ। ਮਿੱਤਰੋ, ਮਹਾਂਪੁਰਸ਼ ਚੱਲ ਵੇ ਖੇਤ ਨੂੰ, ਬਾਜ ਬੈਠਾ ਟੈਂਕੀ ਤੇ। ਵੇਖੋ, ਮਗਰ ਪਾਈ ਹੈਗੀ ਰੇਹੜੀ। ਜਿੰਨਾ ਮਰਜ਼ੀ ਉਖਲੀਆਂ ਮਾਰੋ, ਜਮਾਂ ਨਹੀਂ ਉੱਡਦਾ ਇਹ। ਇਹ ਆਏ ਉਸ ਟਾਈਪ ਚ ਆਏ। ਵੇਖੋ, ਚਲੋ ਖੇਤ ਚੱਲ ਕੇ ਵਿਖਾਉਣੇ, ਹੁਣ ਆਪਾਂ ਉਡਾਉਣੇ ਇਹਨੂੰ। ਮਿੱਤਰੋ, ਆ ਗਏ ਆਪਾਂ ਖੇਤ ਤੇ ਇੱਥੋਂ ਇਹ ਉੱਡੂਗਾ। ਤੇ ਪਹਿਲਾਂ ਆਪਾਂ ਰੇਹੜੀ ਕੱਢ ਲਈਏ, ਰੇਹੜੀ ਕੱਢ ਕੇ ਲਾ ਦਈਏ ਆਪਾਂ ਸਾਈਡ ਤੇ, ਫੇਰ ਵੇਹਨੇ ਇਹਦਾ ਕੀ ਪ੍ਰੋਗਰਾਮ ਆ। ਇਹ ਉਡਾਉਣੇ ਆ ਹੁਣ ਵੀ। ਉੱਡ ਖੜ। ਚੱਲ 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 ਚੱਲ, ਕੱਢ ਆ ਗੇੜੇ ਚਾਰ। ਇਹਨੇ ਇੱਥੋਂ ਨਹੀਂ ਉੱਡਣਾ ਗਾ। ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ। ਵੀ ਮੌਤ ਆਵੜੇ ਨਾ, ਇਹ ਮੋਟਰਸਾਈਕਲ ਤੋਂ ਡਰ ਕੇ ਆਪ ਹੀ ਉੱਡਿਆ ਨਾ। ਬਾਅਦ ਚ ਅੱਧਾ ਘੰਟਾ ਉੱਡ ਕੇ ਆਊਗਾ, 20 ਮਿੰਟ ਇਹ। ਮੋਟਰਸਾਈਕਲ ਆਪਾਂ ਸਾਈਡ ਤੇ ਲਾ ਦਈਏ। ਫਿਰ ਆਪਾਂ ਚੱਲ ਕੇ ਵੱਢਦੇ ਪੱਠੇ। ਚਲੋ ਜੀ।
ਹੁਣ ਆਪਾਂ ਚੱਲ ਕੇ ਵੱਢ ਦਈਏ ਪੱਠੇ ਤੇ ਆਪੀ ਨੇ ਉੱਥੇ ਕੇਰਾਂ ਇੱਥੋਂ ਉੱਡਿਆ ਨਾ ਤੇ ਬਾਅਦ ਚ ਉੱਥੇ ਆ ਕੇ ਬਹਿ ਜਾਣਾ ਇਹਨੇ। ਇੱਥੇ ਇਹ ਪੱਠੇ ਵੱਢਦਾ ਹੈ, ਕੋਲੇ ਆ ਕੇ ਬਹਿ ਜਾਣਾ ਇਹਨੇ ਤੇ ਇੱਥੇ ਉੱਡੂਗਾ, ਉਡਾ ਦਈਏ ਫੇਰ ਇਹਨੂੰ। ਉੱਡਿਆ ਯਾਰ, 10 ਮਿੰਟ ਚੱਕ ਗਿਆ ਜੀ। ਇਹ ਆਹ ਵਾਹਣ ਦੇ ਵਿੱਚ ਬਹਿਣ ਨੂੰ ਕਰਦਾ, ਕਿਉਂਕਿ ਉਹ ਉੱਥੇ ਇਹਦੀਆਂ ਰੀਲਾਂ ਜਿਹੀਆਂ ਬਣਾਈਆਂ ਸੀ ਚਾਰ ਪੰਜ, ਤੇ ਦੋ ਦਿਨ ਇੱਥੋਂ ਪੱਠੇ ਵੱਢੇ ਸੀ ਉਹ ਉੱਥੇ, ਤੇ ਉੱਥੋਂ ਇਹਨੇ ਮੁੱਕ ਗਏ, ਆਹ ਕਿਆਰੇ ਚ ਆ ਗਏ ਆ। ਤੇ ਉਹ ਉੱਥੇ ਵੱਢੇ ਸੀ ਪੱਠੇ ਤੇ ਉਹ ਉੱਥੇ ਬਹਾਉਂਦੇ ਹੁੰਦੇ ਸੀ ਇਹਨੂੰ, ਤੇ ਹੁਣ ਕਹਿੰਦਾ ਫੇਰ ਉੱਥੇ ਹੀ ਬਹਾਓ ਮੈਨੂੰ। ਹੋ ਗਿਆ। ਘਰੇ ਤਾਂ ਉੱਡਦਾ ਨਹੀਂ ਯਾਰ, ਘਰੇ ਉੱਥੇ ਇੱਕ ਥਾਂ ਤੇ ਬੈਠਾ ਰਹਿੰਦਾ ਤੇ ਖੇਤ ਆ ਕੇ ਆਪਾਂ ਉਡਾ ਲਈਦਾ ਇਹਨੂੰ। ਆ ਗਿਆ। ਖੰਭ ਖੁੰਭ ਖੋਲ੍ਹ ਜਾਂਦੇ ਜਾਨਵਰ ਦੇ। ਆਇਆ। ਆ ਵੇਖੋ, ਉੱਥੇ ਬਹਿਣ ਨੂੰ ਕਰਦਾ ਨਾ। ਆਇਆ, ਆਇਆ, ਆਇਆ। ਮੈਨੂੰ ਇੱਥੇ ਵੀ ਆ ਜਾਊਗਾ ਇਹ। ਆਇਆ, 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 ਆਇਆ। ਚੱਕੋ ਜੀ। ਲੈ ਹੁਣ ਐਂ ਕਰ, ਤੂੰ ਇੱਥੇ ਬਹਿ ਤੇ ਫੇਰ ਮੈਂ ਵੱਢਦਾ ਪੱਠੇ। ਬਹਿ ਜਾ। ਮੈਂ ਲਿਆਉਣਾ ਦਾਤਰੀਆਂ ਚੱਕ ਕੇ। ਹੁਣ ਇਹਨੂੰ ਵੱਢਦੇ ਆ ਪੱਠੇ ਤੇ ਢੇਰੀ ਲਾ ਕੇ ਇਹਨੂੰ ਦੇ ਦਿੰਦੇ ਆ, ਉੱਤੇ ਬਹਿ ਜਾਣਾ ਇਹਨੇ। ਨਾ ਯਾਰ, ਮੇਰੇ ਤੋਂ ਨਾ ਡਰੀਂ। ਕਰੋ ਚੈੱਕ। ਬੈਠਾ ਨਾ ਇੱਧਰ। ਇੱਕ ਢੇਰੀ ਵੱਢਤੀ ਆਪਾਂ, ਆਰਾਮ ਨਾਲ ਬਹਿ ਗਿਆ ਤਾਂ ਆ ਕੇ ਢੇਰੀ ਤੇ। ਬਾਜੇ ਵੇਖੋ। ਇਹਨੂੰ ਅਜੇ ਗਜਾਇਆ ਨਹੀਂ ਇਹ, ਨਹੀਂ ਤਾਂ ਪੱਠੇ ਚੱਕ ਕੇ ਵੀ ਰੇਹੜੀ ਤੇ ਰੱਖ ਆਵੇ ਇਹ। ਇਹ ਐਡਾ ਸਿਆਣਾ ਇਹ। ਆਪਣਾ ਮੇਨ ਮਕਸਦ ਵੀਡੀਓ ਵਲੌਗ ਬਣਾਉਣ ਦਾ ਆਪਣਾ ਇਹੀ ਆ। ਤੇ ਆਪਾਂ ਬਾਜ ਨੂੰ ਯਾਰ ਮਹੀਨਾ ਹੀ ਹੋ ਚੱਲਿਆ ਤੇ ਮੋਟਰਸਾਈਕਲ ਨਾਲ ਉਡਾ ਕੇ ਨਹੀਂ ਲੈ ਕੇ ਆਏ ਗੇ। ਤੇ ਅੱਜ ਆਪਾਂ ਮੋਟਰਸਾਈਕਲ ਨਾਲ ਵੀ ਉਡਾਵਾਂਗੇ ਬਾਜ ਨੂੰ। ਤੇ ਕੇਰਾਂ ਖੇਤ ਲਿਆਂਦਾ ਮੋਟਰਸਾਈਕਲ ਨਾਲ, ਜੇ ਹੁਣ ਟਾਈਮ ਹੋਇਆ ਹੁਣ ਉਡਾ ਲਾਂਗੇ, ਨਹੀਂ ਆਪਾਂ ਆਥਣੇ ਉਡਾਵਾਂਗੇ ਬਾਜ ਨੂੰ ਮੋਟਰਸਾਈਕਲ ਨਾਲ।
ਇਹ ਨਾ ਹੋਵੇ ਕਿਤੇ ਇੱਥੇ ਹੀ ਫਿਰਦਾ ਰਹੇ ਤੇ ਮੋਟਰਸਾਈਕਲ ਦੇ ਅੱਗੇ ਨਾ ਮੋਟਰਸਾਈਕਲ ਦੇ ਉੱਡਣ ਨਾਲ ਹਟ ਹੀ ਜਾਵੇ। ਤੇ ਮਸਾਂ ਮੋਟਰਸਾਈਕਲ ਨਾਲ ਗਜਾਇਆ ਸੀਗਾ ਇਹ। ਤੇ ਅੱਜ ਵੇਹਣੇ ਆ ਆਉਂਦਾ ਮੋਟਰਸਾਈਕਲ ਨਾਲ ਕਿ ਕਿਵੇਂ ਆ। ਮਹੀਨਾ ਹੀ ਹੋ ਗਿਆ, ਮਹੀਨੇ ਨੂੰ ਇੱਕ ਦੋ ਦਿਨ ਛੱਡ ਕੇ ਖੇਤ ਲਿਆਉਣਾ ਹੁੰਦਾ ਮੈਂ, ਤੇ ਖੇਤ ਐਂ ਡਾਂਗਾਂ ਡੂੰਗਾਂ ਮਾਰ ਕੇ ਜਾ ਵੜਦਾ। ਤੇ ਮੋਟਰਸਾਈਕਲ ਇੱਥੇ ਸੜਕ ਉੱਤੇ ਦੀ ਕੋਲ ਦੇ ਲੰਘੀ ਜਾਂਦੇ ਆ, ਤੇ ਮੋਟਰਸਾਈਕਲ ਨਾਲ ਕਿਸੇ ਨਾਲ ਨਹੀਂ ਜਾਂਦਾ ਹੈਗਾ ਇਹ। ਇਹਨੇ ਇੱਥੇ ਉੱਡਿਆ ਤੇ ਇੱਥੇ ਹੀ ਬਹਿਣਾ ਇਹਨੇ। ਹੁਣ ਢੇਰੀ ਚੜ੍ਹ ਕੇ ਬਹਿ ਗਿਆ ਤੇ ਮੈਂ ਵੱਢਦਾ ਹੁਣ ਪੱਠੇ, ਤੇ ਬਾਅਦ ਵਿੱਚ ਇਹਨੂੰ ਉਡਾ ਦਾਂਗੇ ਫੇਰ। ਚਾਰ ਗੇੜੇ ਹੋਰ ਕੱਢ ਆਊਗਾ। ਘਰੇ ਤਾਂ ਇਹਨੇ ਬੈਠਾ ਹੀ ਰਹਿਣਾ ਸਾਰੀ ਦਿਹਾੜੀ। ਇਹ ਘੁੱਗੀ ਆ ਗਈ, ਘੁੱਗੀ ਤੇ ਡਰ ਗਿਆ, ਉਹ ਹੋ ਗਿਆ। ਇਹਨੇ ਕਿਤੇ ਬਾਜ ਹੀ ਆ ਗਿਆ, ਘੁੱਗੀ ਆ ਗਿਆ, ਬਹਿ ਗਈ ਤਾਰ ਤੇ। ਆਇਆ ਬਾਜੇ, ਆਜਾ, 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 ਆਜਾ। ਯਾਰ ਅੱਜ ਖਣੀ ਵੀਡੀਓ ਬਣਾਉਣ ਲੱਗੇ ਤਾਂ ਛੇਤੀ ਆ ਜਾਂਦਾ, ਅੱਗੇ ਤਾਂ ਆਵਾਜ਼ ਮਾਰੇ ਤੇ ਆਉਂਦਾ ਹੀ ਨਹੀਂ ਸੀ ਇਹ ਛੇਤੀ ਇੰਨੀ। ਆਜਾ। ਵੇਖੋ, ਅੱਗੇ ਤਾਂ ਕਹਿੰਦੇ ਵਾਜਾਂ ਨਾ ਮਾਰ ਮੈਨੂੰ, ਘੰਟਾ ਉੱਡ ਲੈਣ ਦੇ। ਉਹ ਹੋ ਗਿਆ ਗੋਲੇ ਨਾਲ। 100 ਦੀ ਸਪੀਡ ਤੇ ਜਾਂਦਾ। ਆਇਆ। Bye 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 bye. ਅੱਗੇ ਤਾਂ ਜਮੇ ਰਿਐਕਸ਼ਨ ਨਹੀਂ ਸੀ ਇਹਦਾ। ਅੱਗੇ ਤਾਂ ਕਹਿੰਦਾ ਮੈਨੂੰ ਘੰਟਾ ਉੱਡ ਲੈਣ ਦੇ, ਆਪ ਹੀ ਆ ਕੇ ਬੈਠੂੰਗਾ ਫਿਰ ਮੈਂ। ਫਿਰ ਆਪ ਹੀ ਆ ਕੇ ਬਹਿੰਦਾ ਸੀ। ਅੱਗੇ ਵਾਜਾਂ ਵੂਜਾਂ ਮਾਰੀ ਜਾਈ, ਨਹੀਂ ਆਉਂਦਾ ਸੀਗਾ ਇਹ। ਗਰਮ ਹੋ ਜਾਂਦਾ ਸਰੀਰ, ਫੇਰ ਨਹੀਂ ਆਉਂਦਾ ਹੈਗਾ ਇਹ। ਹਜੇ ਹੈਗਾ ਠੰਡਾ ਕੰਮ। ਆਜਾ, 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 ਮੁੜਿਆ, ਮੁੜਿਆ। ਆਜਾ, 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 ਆਜਾ। ਪੈ ਗਿਆ ਯਾਰ ਥੋੜ ਵੇਲਾ ਵੀਡੀਓ ਬਣਾਉਣ ਲੱਗ ਪਿਆ, ਇਹਨੇ ਆਖਿਆ ਮੇਰੇ ਮਾਲਕ ਦੀ ਬੇਇੱਜ਼ਤੀ ਨਾ ਹੋ ਜੇ, ਮੈਂ ਆ ਕੇ ਬਹਿ ਹੀ ਜਾਵਾਂ। ਨਾਲ ਦੇ ਨਾਲ ਹੀ ਆ ਕੇ ਬਹਿ ਜਾਂਦਾ। ਚੱਲ। ਪੈਰ ਜੇ ਗਰਮ ਹੋ ਗਏ ਸੇ ਨਹੀਂ ਇਹਦੇ। ਤੇ ਬੈਠਾ ਰਹਿ ਹੁਣ, ਚੱਲ ਇੱਥੇ ਮੈਂ ਪੱਠੇ ਪੁੱਠੇ ਵੱਢ ਲਾਂ ਤੇ ਫਿਰ ਆਪਾਂ ਚੱਲਦੇ ਆਂ ਘਰੇ।
ਲਓ ਜੀ ਮਿੱਤਰੋ, ਬਾਜ ਬੈਠਾ ਤੇ ਆਪਾਂ ਪੱਠੇ ਵੱਢ ਤੇ ਡੈਡੀ ਨੂੰ ਚੁਕਾ ਦੇ ਆ ਤੇ ਡੈਡੀ ਸੁੱਟਣ ਚੱਲਿਆ ਪੰਡ। ਤੇ ਆਪਾਂ ਬਾਜ ਨੂੰ ਲੈ ਚੱਲਦੇ ਆਂ, ਫੜ ਲਈਏ ਇਹਨੂੰ, ਉੱਥੇ ਲੈ ਚੱਲਦੇ ਆਂ, ਮੋਟਰਸਾਈਕਲ ਤੇ ਬਹਾ ਦਿੰਦੇ ਆਂ। ਉਹ ਫੜਿਆ ਜਾ, ਆਹ ਫੜ ਲਿਆ ਬਾਜ ਨੂੰ ਆਪਾਂ। ਤੇ ਆਹ ਇੱਥੋਂ ਕੋਟ ਤੇ ਕੰਬਲ ਚੱਕ ਲੈਂਦੇ ਆਂ। ਚੱਲਦੇ ਮਹਾਂਪੁਰਸ਼ ਹੁਣ ਆਪਾਂ, ਬਹਾ ਲਿਆ ਮੋਢੇ ਤੇ।
ਲਓ ਵੀ ਮਿੱਤਰੋ, ਆਪਾਂ ਚੱਲ ਪਏ ਘਰ ਨੂੰ ਤੇ ਬਾਜ ਨੂੰ ਬਹਾ ਲਿਆ ਆਪਾਂ ਮੋਟਰਸਾਈਕਲ ਦੇ ਅੱਗੇ। ਤੇ ਫੱਟਾ ਰੱਖ ਪਿੱਛੇ ਪੱਠੇ ਆ, ਵੇਖੋ। ਇਹ ਹੋਊਗਾ ਕੋਈ 30 ਕੁ ਦੀ ਸਪੀਡ ਤੇ ਮੋਟਰਸਾਈਕਲ 30-35 ਦੇ ਵੇਖ ਲਾ, ਜਮਾਂ ਆਰਾਮ ਨਾਲ ਬੈਠਾ ਏ। ਇਹ ਘੱਟੋ ਘੱਟ 70 ਦੀ ਸਪੀਡ ਤੀਕਰ ਨਾਲ ਜਾਂਦਾ ਇਹ। ਮਤਲਬ ਜੇ ਛੱਡ ਵੀ ਦਈਏ ਤੇ ਨਾ ਇਹ 70 ਦੀ ਸਪੀਡ ਤੇ, 70, 75, 80 ਐਂਡ ਆ, 80 ਸਪੀਡ ਤੇ ਉੱਡਦਾ ਇਹ। ਵੇਖਿਆ ਸੀ ਇੱਕ ਦਿਨ, 80 ਸਪੀਡ ਤੇ ਉੱਡਿਆ ਨਾਲ ਇਹ। ਤੇ ਐਂ ਵੀ ਨਹੀਂ ਡਰਦਾ ਮੋਟਰਸਾਈਕਲ, ਹਾਰਨ ਵਜਾ ਦੇ, ਰੇਸ ਮਾਰਦੇ ਤੇ ਐਂ ਨਹੀਂ ਡਰਦਾ। ਉਖਲੀਆਂ ਆ ਜਾਣ ਤਾਂ ਵੀ ਨਹੀਂ ਹੁੰਦਾ ਕੁਛ ਇਹਨੂੰ। ਕਈ ਮਾੜੀ ਉਖਲੀ ਪੈਣ ਤੇ ਉੱਡ ਜਾਂਦੇ ਆ ਨਾ, ਵੇਖੀ ਦੇ ਕਈ ਕਬੂਤਰ ਲੱਗੇ ਵੇ ਹੱਥ ਤੇ, ਤੇ ਮਾੜੀ ਉਖਲੀ ਤੇ ਉੱਡ ਜਾਂਦੇ, ਐਂ ਨਹੀਂ ਉੱਡਦਾ ਗਾ ਇਹ। ਦੇਖੋ, ਆ ਗਿਆ ਆਪਣਾ ਪਿੰਡ, ਇਹਨੂੰ ਛੱਡ ਕੇ ਆ ਘਰੇ ਆਪਾਂ ਚੱਲ ਗਏ।
ਆਹ ਦੇਖੋ ਮਿੱਤਰੋ, ਗੁੜਕਦਾ ਬਾਜ ਆਪਣਾ, ਵੇਖੋ। ਦੰਦੀ ਵੀ ਇਹ ਬਹੁਤ ਭੈੜੀ ਵੱਢਦਾ ਇਹ, ਲੌਕ ਹੀ ਲਾ ਲੈਂਦਾ ਜਿੱਥੇ ਵੱਢਦਾ ਦੰਦੀ। ਤੇ ਆਥਣੇ ਨੂੰ ਲੈ ਕੇ ਚੱਲਦੇ ਆਂ ਖੇਤ ਨੂੰ ਤੇ ਉੱਥੇ ਉਡਾ ਕੇ ਲਿਆਉਣੇ ਫਿਰ ਆਪਾਂ।
ਆ ਗਏ ਆਪਾਂ ਖੇਤ ਤੇ ਆਥਣ ਹੋ ਗਿਆ। ਤੇ ਹੁਣ ਆਪਾਂ ਬਾਜ ਨੂੰ ਉਡਾਉਣੇ ਆ। ਸੜਕ ਜਮਾਂ ਵਿਹਲੀ ਆ ਕਹਿੰਦੇ। ਲਓ ਜੀ ਮਿੱਤਰੋ, ਛੱਡਤਾ ਬਾਜ ਆਪਾਂ। ਆਇਆ, ਆਇਆ, ਆਇਆ। Bye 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 bye. ਡਰ ਗਿਆ ਕੇਰਾਂ। ਆਇਆ, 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 ਆਇਆ। ਉਧਰੋਂ ਆਪਾਂ ਇੱਧਰੋਂ ਲੈ ਕੇ ਆਉਣੇ ਆ ਤੇ ਕੇਰਾਂ ਉਧਰ ਚੱਲਦੇ ਆ, ਉਧਰ ਚੱਲ ਕੇ ਫਿਰ ਇੱਧਰੋਂ ਲਿਆਉਣੇ ਆ ਬਾਜ ਨੂੰ। ਤਾਂ ਇੱਧਰ ਨੇੜੇ ਖੇਤ ਆ ਨਾ, ਇੱਥੇ ਤਾਂ ਇਹ ਉੱਡਦਾ ਹੀ ਆ ਤੇ ਉਹਦੇ ਫੱਟੇ ਜਾ ਕੇ ਨਾਲ ਦੇ ਨਾਲ ਬਹਿ ਜਾਣਾ ਇਹਨੇ। ਤੇ ਫਿਰ ਆਪਾਂ ਪਰਲੀ ਉਥੋਂ ਉਰੇ ਨੂੰ ਆਵਾਂਗੇ, ਫੇਰ ਉਡਾਵਾਂਗੇ, ਨਾਲੇ ਥੋੜ੍ਹੀ ਸਪੀਡ ਤੇ ਆਵਾਂਗੇ, ਹੌਲੀ ਸੀਗੇ। ਇੱਥੋਂ ਮੋੜ ਲੈਨੇ ਆਪਾਂ ਮਿੱਤਰੋ ਬਾਜ। ਤੇ ਆ ਚਿੜੀਆਂ ਚੁੜੀਆਂ ਹੀ ਉੱਡੀਆਂ ਫਿਰਦੀਆਂ, ਡਰ ਜਾਂਦਾ। ਤੇ ਮੋਟਰਸਾਈਕਲ ਨਾਲ ਅੱਜ ਤਾਂ ਨਹੀਂ ਉੱਡਿਆ ਬਈ ਇਹ, ਇਹਨੂੰ ਐਵੇਂ ਆਖੀ ਜਾਈਏ। ਤੁਹਾਨੂੰ ਦੱਸਿਆ ਸੀ ਮਹੀਨਾ ਹੋ ਗਿਆ ਯਾਰ ਨਹੀਂ ਉਡਾਇਆ ਗਿਆ ਇਹ। ਤੇ ਉਹ ਜਾਂਦਾ ਥੋੜ੍ਹੀ ਵਾਟ ਜਾਂਦਾ, ਉਦੋਂ ਨਾਲ ਤੋਤੇ ਤਾਤੇ ਬੋਲ ਪੈਂਦੇ ਆ, ਕੰਨੇ ਬੈਠੇ। ਕੋਈ ਵੀ ਰਾਹ 'ਚ ਘੁੱਗੀ ਲੰਘ ਗਈ ਆ, ਉਹ ਤੋਤੇ ਚੱਲੇ। ਤੇ ਉਹ ਘੁੱਗੀ ਲੰਘ ਗਈ, ਉਹ ਤੋਂ ਡਰ ਗਿਆ, ਚਿੜੀਆਂ ਆਈਆਂ, ਉਹ ਤੋਂ ਡਰ ਗਿਆ ਨਾ। ਤੇ ਸਾਰੇ ਪੰਛੀ ਆਪਦੇ ਆਲ੍ਹਣੇ ਨੂੰ ਜਾਈ ਜਾਂਦੇ ਆ।
ਤੇ ਇਹ ਡਰ ਜਾਂਦਾ। ਕੱਲ੍ਹ ਨੂੰ ਉਹ ਦੁਪਹਿਰੇ ਲੈ ਕੇ ਆਵਾਂਗੇ ਤੇ ਦੁਪਹਿਰੇ ਵੇਖਾਂਗੇ। ਤੇ ਥੋੜ੍ਹਾ ਮੋਟਾ ਹੀ ਉੱਡਿਆ ਨਾਲ, ਤੇ ਐਂ ਦੂਰ ਜਾ ਵੜਦਾ, ਆਵਾਜ਼ ਮਾਰੇ ਤੇ ਫੇਰ ਆ ਜਾਂਦਾ ਸੀਗਾ। ਤੇ ਹੁਣ ਆਪਾਂ ਕੇਰਾਂ ਲੈ ਚੱਲਦੇ ਘਰੇ ਇਹਨੂੰ ਤੇ ਦਾਣਾ ਪਾਣੀ ਦੇ ਕੇ ਤੇ ਬਹਾ ਦਿੰਦੇ ਇਹਨੂੰ।
ਲਓ ਵੀ ਮਿੱਤਰੋ, ਆਪਾਂ ਖਵਾਉਣੇ ਬਾਜ ਨੂੰ ਰੋਟੀ। ਅੱਧੀ ਰੋਟੀ ਖਵਾ ਦਿੰਦੇ ਹਾਂ ਰੋਜ਼ ਸ਼ਾਮ ਨੂੰ, ਤੇ ਅੱਧੀ ਰੋਟੀ ਨਾਲ ਪੂਰਾ ਢਿੱਡ ਭਰ ਜਾਂਦਾ ਇਹਦਾ। ਤੇ ਸਿਰਿੰਜ ਰੱਖ ਲੈਂਦੇ ਇੱਥੇ। ਤੇ ਬਾਜ ਵੇਖੋ ਗੁੜਕਦਾ। ਵੇਖੋ, ਆ ਜਾ ਬਾਜ, ਖਾ ਲਾ ਰੋਟੀ ਆਪਦੀ। ਦੇਖੋ, ਖਵਾ ਕੇ ਰੋਟੀ ਫੇਰ ਵਿਖਾਉਣੇ ਆਪਾਂ ਤੁਹਾਨੂੰ। ਸਿਰਿੰਜ ਪਾਣੀ ਦੀ ਪਈ। ਲਓ ਵੀ ਮਿੱਤਰੋ, ਖਵਾ ਤੀ ਆ ਬਾਜ ਨੂੰ ਰੋਟੀ ਤੇ ਸਿਰਿੰਜ ਵੀ ਪਾਣੀ ਦੀ ਫੁੱਲ ਹੀ ਦੇਤੀ ਆਪਾਂ ਤੇ ਪੂਰਾ ਟਾਈਟ ਕਰਤਾ ਕੰਮ। ਚੱਲ ਆਪਦੇ ਘਰੇ ਬਈ। ਦੇਖੋ ਬਾਜ, ਪੂਰਾ ਢਿੱਡ ਭਰ ਗਿਆ ਅੱਧੀ ਰੋਟੀ ਨਾਲ ਇਹਦਾ। ਤੇ ਹੁਣ ਉੱਡ ਕੇ ਤਾਂ ਵੀ ਨਹੀਂ ਬੈਠਾ ਜਾਂਦਾ ਤੇ ਡੰਡੇ ਜਿਹੇ ਤੇ। ਸਿੱਧਾ ਕਰਕੇ ਛੱਡ ਕੇ ਕੀ ਪਤਾ ਡੰਡੇ ਤੇ ਹੀ ਬਹਿ ਜੇ। ਨਹੀਂ ਬਈ, ਕਿੱਥੇ, ਹੁਣ ਨਹੀਂ ਬਹਿੰਦਾ ਡੰਡੇ ਤੇ। ਕਹਿੰਦੇ ਦੁਨੀਆ ਫੈਨ ਆ ਇਹ ਬਾਜ ਦੀ। ਚਿੱਟੀਆਂ ਅੱਖਾਂ ਦਾ ਮਿੱਤਰੋ, ਕਮੈਂਟ ਕਰਦੇ ਸੀ ਨਾ, ਚਿੱਟੀਆਂ ਅੱਖਾਂ ਦਾ ਇਹ ਕਾਲਾ ਚੀਨਾ। ਤੇ ਬਾਏ ਬਾਏ ਬਾਜ। ਤੇ ਮਿੱਤਰੋ, ਗੁੱਡ ਨਾਈਟ ਸਾਰਿਆਂ ਨੂੰ, ਲਵ you. ਕੱਲ੍ਹ ਨੂੰ ਇੱਕ ਹੋਰ ਵਲੌਗ ਆਊਗਾ ਮਿੱਤਰੋ। ਬਾਏ।